ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਪੰਜਾਬ ਬ੍ਰੇਕਿੰਗ ਨਿਊਜ਼ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਅੱਜ ਦੀਆਂ ਮੁੱਖ ਚੋਣਵੀਆਂ ਖਬਰਾਂ ਦੀ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਪੀਐਮ ਮੋਦੀ ਜੰਗਬੰਦੀ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਦੇਸ਼ ਨੂੰ ਕਰ ਰਹੇ ਹਨ ਸੰਬੋਧਨ। ਉਹਨਾਂ ਨੇ ਦੱਸਿਆ ਹੈ ਕਿ ਆਪਰੇਸ਼ਨ ਸਿੰਦੂਰ ਸਿਰਫ ਇੱਕ ਨਾਂ ਨਹੀਂ। ਪੀਐਮ ਮੋਦੀ ਨੇ ਦੱਸਿਆ ਹੈ ਕਿ ਸਿੰਦੂਰ ਮਿਟਾਉਣ ਦੀ ਕੀਮਤ ਅਸੀਂ ਵਸੂਲ ਕੀਤੀ ਹੈ। ਫੌਜ ਤੇ ਖੁਫੀਆ ਏਜੰਸੀਆਂ ਤੇ ਦੇਸ਼ ਵਾਸੀਆਂ ਨੂੰ ਮੇਰਾ ਸਲੂਟ। ਸੌ ਤੋਂ ਵੱਧ ਅੱਤਵਾਦੀ ਕੀਤੇ ਹਨ ਢੇਰ।
ਉਧਰ ਦੱਸ ਦਈਏ ਕਿ ਪੰਜਾਬ ਦੇ ਇਹਨਾਂ ਜ਼ਿਲ੍ਹਿਆਂ ਵਿੱਚ ਸਕੂਲ ਅਤੇ ਕਾਲਜ ਰਹਿਣਗੇ ਬੰਦ। ਦੱਸ ਦਈਏ ਕਿ ਜਿਵੇਂ ਕਿ ਫਿਰੋਜ਼ਪੁਰ, ਅੰਮ੍ਰਿਤਸਰ ਜ਼ਿਲ੍ਹੇ ਦੇ ਸਕੂਲਾਂ ਅਤੇ ਵਿਦਿਅਕ ਅਦਾਰਿਆਂ ਨੂੰ ਅਗਲੇ ਅਠਤਾਲੀ ਘੰਟਿਆਂ ਤੱਕ ਬੰਦ ਰੱਖਣ ਦਾ ਫੈਸਲਾ ਲਿਆ ਗਿਆ ਹੈ ਤੇ ਅਤੇ ਹੋਰ ਸਰਹੱਦੀ ਇਲਾਕਿਆਂ ਵਿੱਚ ਵੀ ਸਕੂਲ ਰਹਿਣਗੇ ਬੰਦ।
ਉਧਰ ਦੱਸ ਦਈਏ ਕਿ ਪੀਐਮ ਮੋਦੀ ਨੇ ਜਵਾਬ ਵਿੱਚ ਇਹ ਵੀ ਦੱਸਿਆ ਹੈ ਕਿ ਮੁੜ ਅੱਤਵਾਦੀ ਹਮਲਾ ਹੋਇਆ ਤਾਂ ਮੂੰਹ ਤੋੜ ਜਵਾਬ ਦੇਵਾਂਗਾ। ਨਾਲ ਹੀ ਪੀਐਮ ਮੋਦੀ ਨੇ ਦੱਸਿਆ ਹੈ ਕਿ ਅੱਤਵਾਦ ਪਾਕਿਸਤਾਨ ਨੂੰ ਇੱਕ ਦਿਨ ਖਤਮ ਕਰੇਗਾ। ਅੱਤਵਾਦ ਤੇ ਵਪਾਰ ਦੋਵੇਂ ਇਕੱਠੇ ਨਹੀਂ ਹੋ ਸਕਦੇ। ਉਧਰ ਦੱਸ ਦਈਏ ਕਿ ਟਰੰਪ ਨੂੰ ਮਿਲੇਗਾ ਦੁਨੀਆ ਦਾ ਸਭ ਤੋਂ ਵੱਡਾ ਸਭ ਤੋਂ ਮਹਿੰਗਾ ਤੋਹਫ਼ਾ। ਦੱਸ ਦਈਏ ਕਿ ਕਤਰ ਸਰਕਾਰ ਟਰੰਪ ਨੂੰ ਮਹਿਲਾਂ ਵਾਲੀਆਂ ਮਹਿਲਾਂ ਵਾਲੀਆਂ ਸਹੂਲਤਾਂ ਵਾਲਾ ਹਵਾਈ ਜਹਾਜ਼ ਦੇ।
ਉਧਰ ਦੱਸ ਦਈਏ ਕਿ ਪੀਐਮ ਮੋਦੀ ਨੇ ਕਿਹਾ ਹੈ ਕਿ ਹੁਣ ਪਾਕਿਸਤਾਨ ਨਾਲ ਗੱਲਬਾਤ ਸਿਰਫ ਪੋਕ ਪੀਓਕੇ ਅਤੇ ਅੱਤਵਾਦ ਤੇ ਹੋਵੇਗੀ।
ਉਧਰ ਦੱਸ ਦਈਏ ਕਿ ਪੰਜਾਬ, ਚੰਡੀਗੜ੍ਹ ਤੇ ਹਿਮਾਚਲ ਦੇ ਸਾਰੇ ਏਅਰਪੋਰਟ ਖੁੱਲ੍ਹੇ। ਦਸ ਨਾਲ ਹੀ ਦੱਸ ਦਈਏ ਕਿ ਹਵਾਈ ਅੱਡੇ ਜੋ ਕਿ ਪੰਜ ਦਿਨਾਂ ਤੋਂ ਬੰਦ ਸਨ, ਉਹ ਖੋਲ੍ਹ ਦਿੱਤੇ ਗਏ ਹਨ। ਉਧਰ ਦੱਸ ਦਈਏ ਕਿ ਪੂਰੇ ਦੇਸ਼ ਵਿੱਚ ਠੱਪ ਹੋਈ ਯੂਪੀਆਈ ਪੇਮੈਂਟ, ਗੂਗਲ ਪੇ ਅਤੇ ਫੋਨ ਪੇ ਸਰਵਿਸ ਨਹੀਂ ਹੋ ਰਹੀ ਪੇਮੈਂਟ। ਦੱਸ ਦਈਏ ਕਿ ਲੋਕ ਆਨਲਾਈਨ ਭੁਗਤਾਨ ਕਰ ਰਹੇ ਹਨ, ਪਰ ਭੁਗਤਾਨ ਨਹੀਂ ਹੋ ਰਿਹਾ। ਉਧਰ ਦੱਸ ਦਈਏ ਕਿ ਆਮ ਵਰਗੇ ਹੋਣ ਲੱਗੇ ਹਾਲਾਤ, ਪੰਜ ਦਿਨਾਂ ਤੋਂ ਬੰਦ ਅੰਮ੍ਰਿਤਸਰ ਤੇ ਚੰਡੀਗੜ੍ਹ ਹਵਾਈ ਅੱਡੇ ਮੁੜ ਤੋਂ ਖੁੱਲ੍ਹੇ, ਸਰਹੱਦੀ ਜ਼ਿਲ੍ਹਿਆਂ 'ਚ ਸਕੂਲ ਅਜੇ ਵੀ ਰਹਿਣਗੇ ਬੰਦ। ਉਧਰ ਦੱਸ ਦਈਏ ਕਿ ਹੁਣ ਬੰਬ ਨਹੀਂ ਵਾਇਰਸ ਨਾਲ ਹਮਲਾ ਕਰਾਂਗੇ, ਪਾਕਿਸਤਾਨ ਦਾ ਇਹ ਕਹਿਣਾ ਹੈ। ਪੁਲਿਸ ਨੇ ਜਾਰੀ ਕੀਤਾ ਹੈ ਅਲਰਟ। ਉਧਰ ਦੱਸ ਦਈਏ ਕਿ ਵਿਰਾਟ ਕੋਹਲੀ ਨੇ ਟੈਸਟ ਕ੍ਰਿਕਟ ਤੋਂ ਲਿਆ ਸੰਨਿਆਸ। ਉਧਰ ਦੱਸ ਦਈਏ ਕਿ ਟਰੰਪ ਨੂੰ ਯੂਕਰੇਨ ਤੇ ਰੂਸ ਨਾਲ ਸਮਝੌਤਾ ਕਰਨ ਤੇ ਸ਼ੱਕ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਅੱਜ ਕਿਹਾ ਹੈ ਕਿ ਉਹਨਾਂ ਨੂੰ ਸ਼ੱਕ ਹੈ ਕਿ ਯੂਕਰੇਨ ਅਤੇ ਰੂਸ ਨਾਲ ਜੰਗਬੰਦੀ ਦਾ ਸਮਝੌਤਾ ਕਰੇਗਾ। ਉਧਰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਸੂਬੇ ਵਿੱਚ ਨਸ਼ਾ ਦੇ ਮੁਕੰਮਲ ਖਾਤਮੇ ਲਈ ਚਲਾਏ ਗਏ ਯੁੱਧ ਨਸ਼ਿਆਂ ਵਿਰੁੱਧ ਕੇਵਲ ਬਹੱਤਰ ਦਿਨਾਂ ਵਿੱਚ ਦਸ ਹਜ਼ਾਰ ਤੋਂ ਵੱਧ ਨਸ਼ਾ ਤਸਕਰ ਨੂੰ ਕੀਤਾ ਹੈ ਗ੍ਰਿਫਤਾਰ। ਉਧਰ ਦੱਸ ਦਈਏ ਕਿ ਜੰਗਲ ਵਿੱਚ ਮੱਝ ਤੇ ਹਮਲਾ ਕਰ ਰਿਹਾ ਮੁਸੀਬਤ 'ਚ ਪੈ ਗਿਆ ਸ਼ੇਰ, ਹੋਈ ਅਜਿਹੀ ਹਾਲਤ ਕਿ ਭੱਜਣ ਲਈ ਹੋਇਆ ਮਜਬੂਰ। ਉਧਰ ਦੱਸ ਦਈਏ ਕਿ ਐਂਡਰੋਇਡ ਬਣੇਗਾ ਕਾਪੀ ਕੈਟ, ਜਲਦ ਹੀ ਉਪਭੋਗਤਾਵਾਂ ਨੂੰ ਮਿਲੇਗਾ ਆਈਫੋਨ ਵਾਲਾ ਸ਼ਾਨਦਾਰ ਫੀਚਰ। ਉਧਰ ਦੱਸ ਦਈਏ ਕਿ ਮਾਰੂਤੀ ਸੁਜ਼ੂਕੀ ਦੇਵੇਗੀ ਆਫਰ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਆਲਟੋ ਕੇ ਟੈਨ ਵੈਗਨਆਰ ਵਿੱਚ ਦੇਵੇ ਦੇਵੇਗੀ ਛੇ ਏਅਰਬੈਗ। ਉਧਰ ਦੱਸ ਦਈਏ ਕਿ ਅਮਰੀਕਾ ਵਿੱਚ ਚਾਰ ਮੰਜ਼ਿਲਾ ਅਪਾਰਟਮੈਂਟ ਵਿੱਚ ਅੱਗ ਲੱਗਣ ਨਾਲ ਚਾਰ ਲੋਕਾਂ ਦੀ ਹੋਈ ਮੌਤ।
ਉਧਰ ਦੱਸ ਦਈਏ ਕਿ ਐਨ ਏ ਨੂੰ ਐਨ ਆਈ ਏ ਨੂੰ ਵੱਡੀ ਸਫਲਤਾ, ਨਾਭਾ ਜੇਲ੍ਹ ਤੋਂ ਫਰਾਰ ਖਾਲਿਸਤਾਨ ਆਤੰਕਵਾਦੀ ਗ੍ਰਿਫ਼ਤਾਰ।
ਉਧਰ ਦੱਸ ਦਈਏ ਕਿ ਆਈ ਪੀ ਐਲ ਦੋ ਹਜ਼ਾਰ ਪੱਚੀ ਦਾ ਨਵਾਂ ਸ਼ਡਿਊਲ ਜਾਰੀ ਕਰ ਦਿੱਤਾ ਗਿਆ ਹੈ, ਛੇ ਮੈਦਾਨਾਂ 'ਚ ਖੇਡੇ ਜਾਣਗੇ ਮੈਚ।
ਦੱਸ ਦਈਏ ਕਿ ਆਈ ਪੀ ਐਲ ਦੇ ਨਵੇਂ ਸ਼ਡਿਊਲ ਮੁਤਾਬਿਕ ਹੁਣ ਸਤਾਰਾਂ ਮੈਚ ਬਾਕੀ ਹਨ। ਦੱਸ ਦਈਏ ਕਿ ਮੈਚਾਂ ਦੀ ਸ਼ੁਰੂਆਤ ਸਤਾਰਾਂ ਮਈ ਤੋਂ ਹੋਵੇਗੀ, ਜਦ ਕਿ ਫਾਈਨਲ ਤਿੰਨ ਜੂਨ ਨੂੰ ਖੇਡਿਆ ਜਾਵੇਗਾ।
ਉਧਰ ਦੱਸ ਦਈਏ ਕਿ ਪਰਮਾਣੂ ਬਲੈਕਮੇਲ ਭਾਰਤ ਨਹੀਂ ਸਹੇਗਾ, ਪੀਐਮ ਮੋਦੀ ਨੇ ਇਹ ਸੰਬੋਧਨ ਵਿੱਚ ਦੱਸਿਆ ਹੈ।
ਦੱਸ ਦਈਏ ਕਿ ਪ੍ਰਧਾਨ ਮੰਤਰੀ ਪੀਐਮ ਮੋਦੀ ਨੇ ਕਿਹਾ ਹੈ ਕਿ ਆਤੰਕਵਾਦ ਵਿਰੁੱਧ ਭਾਰਤ ਦੀ ਕਾਰਵਾਈ ਸਮਰਥਨ ਸਮਰਥਨ ਕਰਨ ਦੀ ਬਜਾਏ ਉਹਨਾਂ ਦੇ ਨੇ ਖੁਦ ਭਾਰਤ 'ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਪਾਕਿਸਤਾਨ ਨੇ ਸਾਡੇ ਸਕੂਲ, ਕਾਲਜ, ਗੁਰਦੁਆਰੇ, ਮੰਦਰਾਂ ਅਤੇ ਨਾਗਰਿਕਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਇਆ।
ਉਧਰ ਦੱਸ ਦਈਏ ਕਿ ਆਪਰੇਸ਼ਨ ਸਿੰਦੂਰ ਦੌਰਾਨ ਜੰਗਬੰਦੀ ਦੇ ਸਾਬਕਾ ਫੌਜੀ ਮੁਖੀ ਜਨਰਲ ਮਨੋਜ ਮੁਕੰਦ ਨਰਵਣੇ ਨਰਵਣੇ ਨੇ ਕਿਹਾ ਹੈ ਕਿ ਜੰਗ ਰੋਮਾਂਟਿਕ ਬਾਲੀਵੁੱਡ ਫਿਲਮ ਨਹੀਂ, ਇਹ ਇੱਕ ਗੰਭੀਰ ਮਾਮਲਾ ਹੈ। ਉਹਨਾਂ ਨੇ ਕਿਹਾ ਹੈ ਕਿ ਜੰਗ ਦਾ ਜੰਗ ਜਾਂ ਜੰਗ ਜਾਂ ਹਿੰਸਾ ਆਖਰੀ ਬਦਲ ਵਜੋਂ ਹੀ ਵਰਤਿਆ ਜਾਣਾ ਚਾਹੀਦਾ ਹੈ।
ਉਧਰ ਦੱਸ ਦਈਏ ਕਿ ਤੁਰਕੀ ਤੋਂ ਬਹੁਤ ਵੱਡੀ ਖਬਰ ਸਾਹਮਣੇ ਆਈ ਹੈ ਕਿ ਪੀ ਕੇ ਕੇ ਅੱਤਵਾਦੀ ਸਮੂਹ ਹੋਇਆ ਖਤਮ। ਉਧਰ ਦੱਸ ਦਈਏ ਕਿ ਸਰਾਫਾ ਬਾਜ਼ਾਰ 'ਚ ਆਈ ਵੱਡੀ ਖਬਰ, ਗਿਰਾਵਟ, ਸੋਨਾ ਅਠਾਰਾਂ ਸੌ ਰੁਪਏ ਸਸਤਾ ਹੋਇਆ।
ਉਧਰ ਦੱਸ ਦਈਏ ਕਿ ਫਿਰੋਜ਼ਪੁਰ ਪ੍ਰਸ਼ਾਸਨ ਨੇ ਲੋਕਾਂ ਨੂੰ ਸੋਸ਼ਲ ਮੀਡੀਆ 'ਤੇ ਵਾਇਰਲ ਹੋਣ ਵਾਲੀ ਜਾਅਲੀ ਭਰਤੀ ਸੰਦੇਸ਼ਾਂ ਤੋਂ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ।
ਦੱਸਿਆ ਜਾ ਰਿਹਾ ਹੈ ਕਿ ਪੰਜਾਬ ਪੁਲਿਸ ਨੇ ਵਟਸਐਪ ਅਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮਾਂ 'ਤੇ ਜਾਅਲੀ ਭਰਤੀ ਸੰਦੇਸ਼ ਵਿਰੁੱਧ ਸਖਤ ਸਲਾਹ ਜਾਰੀ ਕੀਤੀ ਹੈ। ਝੂਠੇ ਸੰਦੇਸ਼ ਵਿੱਚ ਦਾਅਵਾ ਕੀਤਾ ਹੈ ਕਿ ਬੇਰੁਜ਼ਗਾਰ ਨੌਜਵਾਨਾਂ ਲਈ ਸਿੱਧੀ ਭਰਤੀ, ਆਪਣੇ ਦਸਵੀਂ ਅਤੇ ਬਾਰ੍ਹਵੀਂ ਜਮਾਤ ਦੇ ਸਰਟੀਫਿਕੇਟ ਅਤੇ ਆਧਾਰ ਕਾਰਡ ਲੈ ਕੇ ਫਿਰੋਜ਼ਪੁਰ ਸਾਰਾਗੜ੍ਹੀ ਗੁਰਦੁਆਰੇ ਜਾ ਸਕਦੇ ਹਨ। ਇਹ ਬਿਲਕੁਲ ਫੇਕ ਨਿਊਜ਼ ਹੈ।
ਉਧਰ ਦੱਸ ਦਈਏ ਕਿ ਅਮਰੀਕਾ 'ਚ ਸਸਤੀਆਂ ਹੋਣਗੀਆਂ ਦਵਾਈਆਂ, ਡੋਨਲਡ ਟਰੰਪ ਨੇ ਕੀਤਾ ਦਾਅਵਾ। ਦੱਸ ਦਈਏ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਵਾਅਦਾ ਕੀਤਾ ਹੈ ਕਿ ਉਹ ਅਮਰੀਕਾ ਦੇ ਲੋਕਾਂ ਨੂੰ ਦਵਾਈਆਂ ਦੀਆਂ ਮਹਿੰਗੀਆਂ ਕੀਮਤਾਂ ਤੋਂ ਰਾਹਤ ਪ੍ਰਦਾਨ ਕਰਨਗੇ।